Khabar ਲਹਿਰਾਗਾਗਾ ਤੋਂ ਹੈ, ਜਿੱਥੇ ਮਾਸਟਰ ਵਿਨੋਦ ਕੁਮਾਰ ਦੇ ਸ਼ਰਧਾਂਜਲੀ ਸਮਾਗਮ ਮੌਕੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਪਰਿਵਾਰ ਵੱਲੋਂ ਸ਼ਰਧਾਂਜਲੀ ਸਮਾਗਮ ਵਿੱਚ ਆਉਣ ਵਾਲੇ ਲੋਕਾਂ ਨੂੰ ਬੂਟੇ ਵੰਡੇ ਗਏ ਅਤੇ ਉਹਨਾਂ ਬੂਟਿਆਂ ਦੀ ਦੇਖਭਾਲ ਕਰਨ ਦੀ ਅਪੀਲ ਕੀਤੀ ਗਈ।
ਬਹੁਤ ਇੱਕ ਨੇਕ ਤੇ ਸਿਆਣੇ ਵਿਅਕਤੀ ਸੀ, ਜਿਨ੍ਹਾਂ ਨੇ ਚੰਗੀ ਸੇਧ ਸਮਾਜ ਨੂੰ ਦੇਣ ਦੀ ਕੋਸ਼ਿਸ਼ ਕੀਤੀ ਆਪਣੇ ਜੀਵਨ ਰਾਹੀਂ, ਤੇ ਇਸੇ ਕਰਕੇ ਅੱਜ ਉਹਨਾਂ ਦੇ ਜੋ ਅੰਤਿਮ ਅਰਦਾਸ ਦੇ ਮੌਕੇ ਤੇ ਇਹ ਸਾਰਾ ਉਪਰਾਲਾ ਕੀਤਾ ਗਿਆ ਹੈ ਨੌਜਵਾਨਾਂ ਵੱਲੋਂ। ਮੈਂ ਇਹਨਾਂ ਨੂੰ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ, ਪਰਿਵਾਰ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇੱਕ ਚੰਗੀ ਜਿਹੜੀ ਅੱਜ ਲੋੜ ਹੈ ਰੁੱਖ ਲਾਉਣ ਦੀ, ਉਹ ਇਹਨਾਂ ਨੇ ਅੱਜ ਇੱਥੇ ਤਹੱਈਆ ਕੀਤਾ ਹੈ। ਅੱਜ ਆਪਾਂ ਸਾਰੇ ਗੱਲ ਮੰਨਦੇ ਹਾਂ ਵੀ ਰੁੱਖਾਂ ਦੀ ਘਾਟ ਕਰਕੇ ਜਿਹੜਾ ਵਾਤਾਵਰਣ ਖਰਾਬ ਹੋ ਰਿਹਾ ਹੈ, ਤੇ ਇਹਨਾਂ ਨੂੰ ਰੁੱਖ ਜਿਹੜੇ ਲਾਉਣ ਦੀ ਜਿਹੜੀ ਮੁਹਿੰਮ ਹੈ, ਉਹਦੇ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ।
ਅੱਜ ਮਾਸਟਰ ਵਿਨੋਦ ਕੁਮਾਰ ਤੁਲੀ ਦੇ ਅੰਤਿਮ ਅਰਦਾਸ ਤੇ ਮ- ਪੌਦੇ ਵੰਡੇ ਗਏ ਨੇ। ਘੱਟੋ ਘੱਟ ਵੀ ਪੰਜ ਛੇ ਸੌ ਪੌਦਾ ਵੰਡਿਆ ਗਿਆ ਤੇ ਇਹ ਪੌਦਾ ਯੂਥ ਨੇ, ਸਾਰਿਆਂ ਨੇ, ਪਰਿਵਾਰ ਨੇ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਹੈ ਕਿ ਜੋ ਹੁਣ ਤਪਸ਼ ਵੱਧ ਰਹੀ ਹੈ, ਗਰਮੀ ਵੱਧ ਰਹੀ ਹੈ, ਤੇ ਉਹਦੇ 'ਚ ਕੁਦਰਤ 'ਚ ਸਹਿਯੋਗ ਪਾਈਏ ਤੇ ਪੰਜ ਛੇ ਸੌ ਪੌਦਾ ਵੰਡਿਆ। ਤੇ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਜਿਹੜੇ ਜਿਹੜੇ ਭਰਾਵਾਂ ਨੂੰ ਪੌਦੇ ਦਿੱਤੇ ਹੈ ਤੇ ਉਹ ਉਹਦੀ ਦੇਖਭਾਲ ਕਰਨ, ਤਾਂ ਜੋ ਅੱਗੇ ਵਾਤਾਵਰਨ 'ਚ ਵਧੀਆ ਸਾਫ਼ ਸਫਾਈ ਹੋਵੇ।
ਕੀ ਕਹਿਣਾ ਚਾਹੋਗੇ ਵੀ ਅੱਗੇ ਵੀ ਇਹ ਉਪਰਾਲੇ ਹੋਣੇ ਚਾਹੀਦੇ ਆ, ਜਿਸ ਤਰ੍ਹਾਂ ਇੱਥੇ ਅੱਜ ਇੱਕ ਵੱਡਾ ਉਪਰਾਲਾ ਹੋਇਆ?
ਅਸੀਂ ਤਾਂ ਸਾਰਿਆਂ ਨਾਲ ਮਿਲ ਕੇ ਇਹੀ ਬੇਨਤੀ ਕਰਦੇ ਹਾਂ ਵੀ ਜਿ- ਜਿੱਥੇ ਵੀ ਮ- ਮਤਲਬ ਕਿ ਇਹ ਕੁਦਰਤੀ ਮ- ਮ- ਹੁੰਦੀ ਹੈ ਤੇ ਉਹਦੇ 'ਚ ਜਿੱਥੇ ਵੀ ਕਿਤੇ ਨਾ ਕਿਤੇ ਪ੍ਰੋਗਰਾਮ ਹੁੰਦੇ ਨੇ, ਹਰੇਕ ਥਾਂ 'ਤੇ ਬੂਟੇ ਵੰਡਣੇ ਚਾਹੀਦੇ ਨੇ, ਤਾਂ ਜੋ ਵਾਤਾਵਰਨ 'ਚ ਸਹਾਈ ਹੋ ਸਕੇ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਂ ਜੀ ਤਰਨ ਖਰੋੜ ਜੀ।
ਅਹ ਤੁਹਾਨੂੰ ਕੀ ਕਹਿਣਾ ਚਾਹੋਗੇ, ਅੱਜ ਬੂਟੇ ਵੰਡੇ ਜਾ ਰਹੇ ਆ, ਕਿਸ ਦੀ ਯਾਦ 'ਚ ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੋਗੇ, ਕਿੰਨੇ ਕੁ ਬੂਟੇ ਜਿਹੜਾ ਵੰਡਦੇ?
ਅੱਜ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਆ ਸਾਡੇ ਮਾਸਟਰ ਜੀ ਵਿਨੋਦ ਕੁਮਾਰ ਤੁਲੀ ਜੀ ਦੀ ਅੰਤਿਮ ਅਰਦਾਸ ਸੀ।
ਉੱਚੇ ਕਰੀ,
ਅਸੀਂ ਮੰਨ ਲਓ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਅਹਿਮ ਯੋਗਦਾਨ ਹੈ ਜੋ ਪਾਇਆ ਗਿਆ, ਰੋਲ ਅਦਾ ਕੀਤਾ ਗਿਆ।
ਹੋਰ ਉੱਚਾ ਕਰ, ਇੱਥੇ ਰੱਖ।
ਤਕਰੀਬਨ ਪੰਜ ਸੌ ਦੇ ਸਮਥਿੰਗ ਅਸੀਂ ਬੂਟਾ ਅੱਜ ਉਰੇ ਅੰਤਿਮ ਅਰਦਾਸ ਵੇਲੇ ਹਰ ਇੱਕ ਮੰਨ ਲਓ ਵਿਅਕਤੀ ਨੂੰ ਇੱਕ ਇੱਕ ਬੂਟਾ ਦੇ ਰਹੇ ਹਾਂ ਤੇ ਅਸੀਂ ਅਪੀਲ ਕਰਦੇ ਹਾਂ ਵੀ ਇਹ ਬੂਟੇ ਨੂੰ ਜਾ ਕੇ ਵਿਅਰਥ ਨਾ ਕੀਤਾ ਜਾਵੇ, ਚੰਗੀ ਤਰ੍ਹਾਂ ਇਹਦੀ ਦੇਖਭਾਲ ਕਰਕੇ ਲਗਾਇਆ ਜਾਵੇ ਤਾਂ ਜੋ ਆਉਣ ਵਾਲਾ ਵਾਤਾਵਰਨ ਮੰਨ ਲਓ ਸ਼ੁੱਧ ਹੋ ਸਕੇ ਤੇ ਆਪਾਂ ਨੂੰ ਮੰਨ ਲਓ ਸਹਾਈ ਹੋ ਸਕੇ।
ਕੀ ਕਹਿਣਾ ਚਾਹੋਗੇ, ਅੱਜ ਅੰਤਿਮ ਅਰਦਾਸ ਤੇ ਇਹ ਕਦਮ ਚੁੱਕਿਆ ਗਿਆ ਹੈ, ਤਾਂ ਹਰ ਪਰਿਵਾਰ ਨੂੰ ਇਦਾਂ ਦਾ ਚਾਹੀਦਾ ਕੰਮ?
ਹਾਂਜੀ ਹਾਂਜੀ, ਹਰ ਇੱਕ ਪਰਿਵਾਰ ਨੂੰ ਆਪਾਂ ਤਾਂ ਬੇਨਤੀ ਕਰਦੇ ਹਾਂ ਜੀ ਵੀ ਮੰਨ ਲਓ ਆਪਦੇ ਜੀਵਨ ਦੇ ਵਿੱਚ ਇੱਕ ਇੱਕ ਦੋ ਦੋ ਬੂਟਾ ਲਾਉਣਾ ਚਾਹੀਦਾ ਜੀ। ਦੇਖੋ, ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ ਜੀ। ਟੈਂਪਰੇਚਰ ਦੇ ਹਿਸਾਬ ਨਾਲ, ਲਓ ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਇਹ ਯੋਗਦਾਨ ਹੈ ਜੋ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ ਜੀ। ਪੰਜ ਸੌ ਦੇ ਤਕਰੀਬਨ ਬੂਟਾ ਅੱਜ ਅਸੀਂ ਉਰੇ ਦੇ ਕੇ ਜਾਵਾਂਗੇ।